ਸਾਡਾ ਬਹੁਤ ਮਨ ਦੁਖੀ ਹੋਇਆ ਜਦੋਂ ਤੁਸੀਂ ਸਾਨੂੰ ਝੂਠ ਬੋਲਿਆ। ਤੁਸੀਂ ਇਹ ਝੂਠ ਬੋਲਿਆ, ਤੁਸੀਂ ਮੰਨਦੇ ਹੋ ਨਾ ਵੀ ਇਹ ਗੱਲ ਤੁਸੀਂ ਕਹੀ ਸੀਗੀ ਵੀ ਸਾਡਾ ਪਿਤਾ ਸਾਨੂੰ ਕੁੱਟਦਾ ਮਾਰਦਾ, ਜਾਂ ਸਾਡੇ ਪਿਤਾ ਨੇ ਸਾਨੂੰ ਇਹ ਗੱਲ ਕਹੀ ਆ, ਕਿਉਂਕਿ ਤੁਹਾਨੂੰ ਇਹ ਗੱਲ ਕਹਿਣੀ ਨਹੀਂ ਚਾਹੀਦੀ ਸੀ।
ਹਾਂਜੀ ਹਾਂਜੀ ਹਾਂਜੀ
ਹੁਣ ਮੰਨ ਕੇ ਚਲੋ ਉਹ ਗੁਰਸਿੱਖ ਬੰਦੇ ਬੈਠੇ ਆ, ਉਧਰਲੇ ਪਾਸੇ ਦਿਖਾ ਦੀ ਬਾਈ, ਹੁਣ ਉਹ ਗੁਰਸਿੱਖ ਬੰਦੇ ਆ, ਉਹ ਬਾਣੇ ਦੇ ਵਿੱਚ, ਉਹਨਾਂ ਨੂੰ ਕੋਈ ਕਹਿ ਦੂਗਾ ਵੀ ਕੋਈ ਨਸ਼ਾ ਕਰਦਾ ਵਾ? ਮੈਂ ਮੈਂ ਜਦੋਂ ਤੁਹਾਡੀ ਵੀਡੀਓ ਕੀਤੀ ਸੀ, ਤੁਸੀਂ ਇਹ ਗੱਲ ਕਹੀ ਸੀ ਵੀ ਮੇਰਾ ਮੇਰਾ ਡੈਡੀ ਹੈ ਨਹੀਂਗਾ, ਵੀ ਬਾਪੂ ਸਿਰ ਤੇ ਨਹੀਂਗਾ।
ਹਾਂਜੀ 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 ਵੀਰੇ, ਅਸੀਂ ਨਾ ਅਸੀਂ ਵੀਰੇ ਮਰਿਆ ਬਰਾਬਰ ਸਮਝਿਆ ਸੀ, ਠੀਕ ਹੈ ਵੀਰੇ। ਹੁਣ ਵੀਰੇ ਉਹ ਉਹ ਕਹਿੰਦੇ ਨੇ ਸਾਡੇ ਕੋਲ ਆ ਜਾਓ, ਵੈਸੇ ਆਪਾਂ ਨਹੀਂ ਜਾਣਾ ਕਿਉਂਕਿ ਉਹ ਆਪਣੀ ਜ਼ਿੰਦਗੀ 'ਚ ਖੁਸ਼ ਆ, ਆਪਾਂ ਆਪਣੀ ਜ਼ਿੰਦਗੀ 'ਚ ਖੁਸ਼ ਆ। ਬਾਕੀ ਵੀਰੇ ਮੈਂ ਉਹਨਾਂ ਨੂੰ ਨਸ਼ੇੜੀ ਕਿਹਾ, ਗਲਤੀ ਮੈਂ ਮੰਨਦੀ ਹਾਂ ਕਿਉਂਕਿ ਉਹਨਾਂ ਨੇ ਗੁਰੂ ਸਾਹਿਬ ਦਾ ਬਾਣਾ ਪਾਇਆ ਵਾ, ਇਸ ਕਰਕੇ ਵੀਰੇ ਇਹ ਗਲਤੀ ਨੂੰ ਮੈਂ ਐਕਸੈਪਟ ਕਰਦੀ ਹਾਂ, ਮੈਨੂੰ ਮਾਫ ਕਰ ਦਿਓ।
ਵੈਸੇ ਇਹ ਗੱਲ ਬਹੁਤ ਗਲਤ ਲੱਗੀ ਵੀ ਇੱਕ ਗੁਰਸਿੱਖ ਬੰਦੇ ਨੂੰ ਆਪਾਂ ਨਸ਼ੇੜੀ ਦਾ ਦਰਜਾ ਦੇ ਦੇਣਾ ਨਾ, ਬਹੁਤ ਗਲਤ ਗੱਲ ਹੋ ਜਾਂਦੀ ਹੈ ਬਹੁਤ ਵੱਡੇ ਪੱਧਰ ਤੇ ਹਨਾ, ਕਿਉਂਕਿ ਬਹੁਤ ਲੋਕਾਂ ਨੇ ਕਮੈਂਟਾਂ ਦੇ ਵਿੱਚ ਵੀ ਇਹ ਗੱਲ ਕਹੀ ਆ ਵੀ ਸਿੱਖੀ ਨੂੰ ਸ਼ਰਮਸ਼ਾਰ ਕੀਤਾ ਭੈਣ ਨੇ ਹਨਾ। ਪਰ ਅਸੀਂ ਤੁਹਾਡੀ ਵੀਡੀਓ ਪਾਈ, ਤੁਹਾਡੀ ਵੀਡੀਓ ਤੋਂ ਲੋਕਾਂ ਨੇ ਮੰਨ ਕੇ ਚਲੋ ਸਾਡੀਆਂ ਵੀਡੀਓ ਦੇਖ ਕੇ ਤੁਹਾਨੂੰ ਪੈਸੇ ਹੀ ਪਾਏ ਹੋਣਗੇ ਨਾ, ਕੋਈ ਸ਼ੱਕ ਵਾਲੀ ਗੱਲ ਨਹੀਂ ਹੈਗੀ ਇਹਦੇ ਵਿੱਚ।
ਹਾਂਜੀ ਭਾਈ।
ਉਸ ਤੋਂ ਬਾਅਦ ਹੁਣ ਬਈ ਲੋਕਾਂ ਨੇ ਜਿਹੜੀ ਵੀ ਅਸੀਂ ਮਰਜ਼ੀ ਵੀਡੀਓ ਪਾ ਜੇ, ਲੋਕਾਂ ਨੇ ਕਰਨਾ ਨਹੀਂ ਯਕੀਨ ਸਾਡੇ ਤੇ, ਉਹਨਾਂ ਨੇ ਕਹਿਣਾ ਵੀ ਕਦੇ ਉਸ ਕੁੜੀ ਵਾਂਗੂ ਇਹ ਵੀ ਝੂਠ ਨਾ ਬੋਲਦੇ ਹੋਣ ਹਨਾ।
ਹਾਂ,
ਤਕਰੀਬਨ ਪੰਦਰਾਂ ਕੁ ਦਿਨ ਪਹਿਲਾਂ ਨਾ ਸਾਨੂੰ ਬਈ ਇੱਕ ਫੋਨ ਆਉਂਦਾ, ਜਿਹਦੇ ਵਿੱਚ ਇੱਕ ਕੁੜੀ ਬੋਲਦੀ ਆ ਬਈ ਮੈਂ ਵੀਰੇ ਰਈਏ ਨਾ ਚਾਹ ਵੇਚਦੀ ਆ ਪੁਲ ਥੱਲੇ, ਤੇ ਸਾਨੂੰ ਵੀ ਸਪੋਰਟ ਦੀ ਲੋੜ ਆ, ਵੀ ਸਾਨੂੰ ਕੋਈ ਸਪੋਰਟ ਨਹੀਂ ਕਰਦਾ। ਤੇ ਅਸੀਂ ਉਹਦੀ ਕੋਈ ਗੱਲ ਨਹੀਂ ਸੁਣੀ ਉਸ ਕੁੜੀ ਦੀ। ਅਸੀਂ ਕਿਹਾ ਭੈਣੇ ਤੇਰੇ ਕੋਲੇ ਆਉਣੇ ਆ ਇੱਕ ਅੱਧੇ ਦਿਨ ਦੇ ਵਿੱਚ, ਤੇ ਤਕਰੀਬਨ ਅਸੀਂ ਅਗਲੇ ਦਿਨ ਹੀ ਗੱਡੀ ਚੱਕੀ ਪਿੰਡੋਂ ਡੇਢ ਸੌ ਕਿਲੋਮੀਟਰ ਰਈਏ ਆ ਕੇ ਅਸੀਂ ਉਹ ਭੈਣ ਦੀ ਵੀਡੀਓ ਬਣਾਈ ਹਨਾ। ਤੇ ਪਰ ਟਾਈਮ ਲੰਘਦਾ ਗਿਆ, ਹੋਰ ਵੀ ਸਾਡੀ ਵੀਡੀਓ ਦੇਖ ਕੇ ਤਕਰੀਬਨ ਇੱਕ ਵੀਰ ਨੇ ਪਹਿਲਾਂ ਵੀਡੀਓ ਪਾਈ ਸੀ ਇੰਸਟਾਗ੍ਰਾਮ ਤੇ, ਉਸ ਤੋਂ ਬਾਅਦ ਇਸ ਭੈਣ ਦਾ ਸਾਨੂੰ ਫੋਨ ਆਇਆ, ਦੂਜੀ ਵੀਡੀਓ ਮੰਨ ਕੇ ਚਲੋ ਅਸੀਂ ਕੀਤੀ, ਤਕਰੀਬਨ ਇੱਥੇ ਆ ਕੇ ਵੀਡੀਓ ਅਸੀਂ ਪਹਿਲੀ ਕੀਤੀ ਸੀ, ਪਹਿਲੀ ਵੀਡੀਓ ਅਸੀਂ ਕੀਤੀ ਸੀ ਨਾ। ਤੇ ਉਸ ਤੋਂ ਬਾਅਦ ਜਿਹੜਾ ਗੱਲ ਹੋਈ ਹੈ ਨਾ, ਹੁਣ ਤੁਹਾਨੂੰ ਦੋ ਕੁ ਦਿਨਾਂ ਦਾ ਮੁੱਦਾ ਭਖਿਆ ਪਤਾ ਹੀ ਹੈ ਨਾ, ਪਹਿਲਾਂ ਪੱਤਰਕਾਰ ਨੇ ਸਪੋਰਟ ਦੇ ਵਿੱਚ ਵੀ ਬਹੁਤ ਵੀਡੀਓ ਕੀਤੀ, ਹੁਣ ਵੀ ਜਿਹੜਾ ਮੁੱਦਾ ਭਖਿਆ ਵੀ ਇਸ ਭੈਣ ਨੇ ਝੂਠ ਬੋਲਿਆ, ਜਿਹੜਾ ਝੂਠ ਸਾਰੇ ਪੰਜਾਬ ਤੋਂ ਲੁਕੋਇਆ ਹਨਾ ਭੈਣ ਨੇ, ਜਿੰਨੇ ਵੀ ਬੰਦੇ ਦੇਖਦੇ ਸੀਗੇ ਸਾਰਿਆਂ ਤੋਂ ਉਹ ਝੂਠ ਲੁਕੋਇਆ ਵੀ ਸੱਚ ਕੀ ਸੀਗਾ।
ਵੀਹ ਰੁਪਏ ਹੋ ਗਏ, ਵੀਹ ਰੁਪਏ
ਆਪਾਂ ਸਾਰੀ ਗੱਲਬਾਤ ਅੱਜ ਕਰਦੇ ਆਂ ਵੀ ਜਿਹੜਾ ਲੋਕ ਸਾਨੂੰ ਕਹਿ ਰਹੇ ਆ ਵੀ ਤੁਸੀਂ ਗਲਤ ਬੰਦੇ ਦੀ ਸਪੋਰਟ ਕੀਤੀ, ਤੁਸੀਂ ਠੱਗੀ ਮਰਵਾਈ ਲੋਕਾਂ ਨੂੰ, ਆਪਾਂ ਗੱਲਬਾਤ ਕਰਦੇ ਵੀ ਉਹਦੇ ਵਿੱਚ ਸੱਚਾਈ ਕੀ ਹੈ।
ਵੀਹ।
ਸਤਿ ਸ਼੍ਰੀ ਅਕਾਲ ਭੈਣੇ।
ਸਤਿ ਸ਼੍ਰੀ ਅਕਾਲ ਵੀਰੇ।
ਭੈਣੇ ਸਭ ਤੋਂ ਪਹਿਲਾਂ ਤਾਂ ਇਹ ਗੱਲ ਕਲੀਅਰ ਕਰ ਦਈਏ ਵੀ ਤੁਹਾਡੇ ਤੋਂ ਅਸੀਂ ਕੋਈ ਪੈਸਾ ਲਿਆ ਵੀਡੀਓ ਕਰਨ ਦਾ?
ਨਾ ਨਾ ਵੀਰੇ, ਵੀਰੇ ਮੈਂ ਵੀ ਕਮੈਂਟ ਪੜ੍ਹੇ ਨੇ ਤੇ ਵੀਰੇ ਮੈਂ ਦੱਸ ਦਿੰਦੀ ਆ, ਨਾ ਐਸ ਲਖਾਰੀ ਨੇ ਮੇਰੇ ਤੋਂ ਕੋਈ ਪੈਸਾ ਲਿਆ, ਨਾ ਇਹ ਦੋਨਾਂ ਭਰਾਵਾਂ ਨੇ ਮੇਰੇ ਤੋਂ ਕੋਈ ਪੈਸਾ ਲਿਆ ਵਾ।
ਹੂੰ ਜੀ
ਵੀਰੇ ਤੁਸੀਂ ਗਲਤ ਕਮੈਂਟ ਕਰਦੇ, ਮੈਂ ਖੁਦ ਰੀਡ ਕੀਤੇ ਨੇ। ਤੁਸੀਂ ਕਹਿੰਦੇ ਤੁਸੀਂ ਪੈਸਾ ਲੈ ਕੇ ਗਏ ਹੋ, ਇਹਨਾਂ ਨੇ ਮੇਰੇ ਤੋਂ ਕੁਛ ਨਹੀਂ ਲਿਆ, ਸਗੋਂ ਮੈਨੂੰ ਦੇ ਕੇ ਗਏ ਨੇ, ਮੇਰੇ ਤੋਂ ਲਿਆ ਇੱਕ ਰੁਪਿਆ ਵੀ ਨਹੀਂ ਆ।
ਜੀ ਜੀ ਭੈਣੇ ਇੱਕ ਗੱਲ ਮੈਂ ਦੱਸਦਾ ਤੁਹਾਨੂੰ ਹਨਾ, ਸਾਡਾ ਬਹੁਤ ਮਨ ਦੁਖੀ ਹੋਇਆ ਜਦੋਂ ਤੁਸੀਂ ਸਾਨੂੰ ਝੂਠ ਬੋਲਿਆ। ਤੁਸੀਂ ਇਹ ਝੂਠ ਬੋਲਿਆ, ਤੁਸੀਂ ਮੰਨਦੇ ਹੋ ਨਾ ਵੀ ਇਹ ਗੱਲ ਤੁਸੀਂ ਕਹੀ ਸੀਗੀ ਵੀ ਸਾਡਾ ਪਿਤਾ ਸਾਨੂੰ ਕੁੱਟਦਾ ਮਾਰਦਾ, ਜਾਂ ਸਾਡੇ ਪਿਤਾ ਨੇ ਸਾਨੂੰ ਇਹ ਗੱਲ ਕਹੀ ਆ, ਕਿਉਂਕਿ ਤੁਹਾਨੂੰ ਇਹ ਗੱਲ ਕਹਿਣੀ ਨਹੀਂ ਚਾਹੀਦੀ ਸੀ।
ਹਾਂਜੀ ਹਾਂਜੀ ਹਾਂਜੀ
ਹੁਣ ਮੰਨ ਕੇ ਚਲੋ ਉਹ ਗੁਰਸਿੱਖ ਬੰਦੇ ਬੈਠੇ ਆ, ਉਧਰਲੇ ਪਾਸੇ ਦਿਖਾ ਦੀ ਬਾਈ, ਹੁਣ ਉਹ ਗੁਰਸਿੱਖ ਬੰਦੇ ਆ, ਉਹ ਬਾਣੇ ਦੇ ਵਿੱਚ, ਉਹਨਾਂ ਨੂੰ ਕੋਈ ਕਹਿ ਦੂਗਾ ਵੀ ਕੋਈ ਨਸ਼ਾ ਕਰਦਾ ਵਾ?
ਦੇਖੋ ਬਾਈ, ਮੂਮੈਂਟਸ ਦੇ ਨਾਲ ਚੇਂਜ ਚੇਂਜ ਮੈਂ ਚੀਜ਼ ਦੀ ਮਾਫੀ ਵੀ ਮੰਗੀ ਹੈ, ਮੇਰੇ ਤੋਂ ਕੱਲ੍ਹ ਵੀ ਇੰਟਰਵਿਊ ਹੋਈਆਂ ਨੇ, ਮੈਂ ਕੱਲ੍ਹ ਵੀ ਆਪਣੀ ਗਲਤੀ ਦੀ ਮਾਫੀ ਮੰਗੀ ਆ। ਮੇਰੇ ਜੋ ਮੇਰੇ ਮਾਈਂਡ 'ਚ ਸੀ, ਜੋ ਮੈਂ ਮੇਰੇ ਅੰਦਰ ਮਤਲਬ ਜੋ ਵੀ ਮੈਂ ਸੋਚ ਸੋਚਦੀ ਰਹਿੰਦੀ ਇਕੱਲੀ ਬੈਠੀ, ਵੀਰੇ ਮੈਂ ਇੰਟਰਵਿਊ 'ਚ ਬੋਲਤਾ।
ਹੂੰ
ਬਾਅਦ ਵਿੱਚ ਮੈਨੂੰ ਪਤਾ ਲੱਗਾ ਹਨਾ ਕਿ ਇਹ ਗੱਲਾਂ ਨਹੀਂ ਕਹਿਣੀਆਂ ਚਾਹੀਦੀਆਂ ਸੀ ਹਨਾ। ਇਸ ਕਰਕੇ ਮੈਂ ਸਾਰੀ ਸੰਗਤ ਤੋਂ, ਸਾਰੇ ਭੈਣ ਭਰਾਵਾਂ ਤੋਂ ਮਾਫੀ ਮੰਗਦੀ ਹਾਂ ਕਿ ਮੈਂ ਆਪਣੀ ਗਲਤ ਜ਼ੁਬਾਨ ਨਾਲ ਵੀਰੇ ਗਲਤ ਗੱਲਾਂ ਕਹੀਆਂ ਨੇ। ਬਾਕੀ ਵੀਰੇ ਹੋਰ ਕੁਝ ਨਹੀਂ, ਮੇਰੀ ਦੁਕਾਨ ਤੇ ਉਹ ਚਾਹ ਵੀ, ਇਹ ਗਲਤੀ ਮੇਰੇ ਤੋਂ ਹੋਈ ਹੈ, ਮੈਨੂੰ ਮਾਫ ਕਰ ਦਿਓ।
ਜੀ। ਬਾਕੀ ਬਾਈ ਇੱਕ ਗੱਲ ਤੁਹਾਨੂੰ ਹੋਰ ਦੱਸ ਦਿੰਦੇ ਆ ਬਈ, ਜਿਹੜੀ ਇਹ ਗੱਲ ਕਹੀ ਸੀਗੀ ਵੀ ਉਹਨਾਂ ਦੇ ਪਿਤਾ ਦੀ, ਇਹਨਾਂ ਦੇ ਭੈਣ ਦੇ ਪਿਤਾ ਦੀ ਵੀ ਇੰਟਰਵਿਊ ਆ ਗਈ ਸੀਗੀ ਹਨਾ ਬਈ, ਤੁਸੀਂ ਤਾਂ ਪਹਿਲਾਂ ਇਹ ਗੱਲ ਵੀ ਕਹਿਤੀ ਸੀਗੀ ਵੀ ਉਹ ਹੈ ਨਹੀਂ ਇਸ ਦੁਨੀਆ ਤੇ।
ਨਹੀਂ ਵੀਰੇ, ਇਹ ਕਿਸੇ ਵੀ ਇੰਟਰਵਿਊ 'ਚ ਨਹੀਂ ਹੈਗਾ।
ਤੁਸੀਂ ਸਾਨੂੰ ਇਹ ਗੱਲ ਕਹੀ ਸੀਗੀ ਵੀ ਪਿਤਾ ਮੇਰਾ, ਮੈਂ ਮੈਂ ਜਦੋਂ ਤੁਹਾਡੀ ਵੀਡੀਓ ਕੀਤੀ ਸੀ, ਤੁਸੀਂ ਇਹ ਗੱਲ ਕਹੀ ਸੀ ਵੀ ਮੇਰਾ ਮੇਰਾ ਡੈਡੀ ਹੈ ਨਹੀਂਗਾ, ਵੀ ਬਾਪੂ ਸਿਰ ਤੇ ਨਹੀਂਗਾ
ਹਾਂਜੀ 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 ਵੀਰੇ, ਅਸੀਂ ਨਾ ਅਸੀਂ ਵੀਰੇ ਮਰਿਆਂ ਬਰਾਬਰ ਸਮਝਿਆ ਸੀ, ਠੀਕ ਹੈ ਵੀਰੇ। ਹੁਣ ਵੀਰੇ ਉਹ ਕਹਿੰਦੇ ਨੇ ਸਾਡੇ ਕੋਲ ਅੱਜ, ਵੈਸੇ ਆਪਾਂ ਨਹੀਂ ਜਾਣਾ ਕਿਉਂਕਿ ਉਹ ਆਪਣੀ ਜ਼ਿੰਦਗੀ 'ਚ ਖੁਸ਼ ਆ, ਆਪਾਂ ਆਪਣੀ ਜ਼ਿੰਦਗੀ 'ਚ ਖੁਸ਼ ਆ। ਬਾਕੀ ਵੀਰੇ ਮੈਂ ਉਹਨਾਂ ਨੂੰ ਨਸ਼ੇੜੀ ਕਿਹਾ, ਗਲਤੀ ਮੈਂ ਮੰਨਦੀ ਹਾਂ ਕਿਉਂਕਿ ਉਹਨਾਂ ਨੇ ਗੁਰੂ ਸਾਹਿਬ ਦਾ ਬਾਣਾ ਪਾਇਆ ਵਾ, ਇਸ ਕਰਕੇ ਵੀਰੇ ਇਹ ਗਲਤੀ ਨੂੰ ਮੈਂ ਐਕਸੈਪਟ ਕਰਦੀ ਹਾਂ, ਮੈਨੂੰ ਮਾਫ ਕਰ ਦਿਓ।
ਜੀ। ਚਲੋ ਮਾਫੀ ਸਭ ਤੋਂ ਵੱਡੀ ਹੁੰਦੀ ਹੈ ਬਾਈ। ਵੈਸੇ ਇਹ ਗੱਲ ਬਹੁਤ ਗਲਤ ਲੱਗੀ ਵੀ ਇੱਕ ਗੁਰਸਿੱਖ ਬੰਦੇ ਨੂੰ ਆਪਾਂ ਨਸ਼ੇੜੀ ਦਾ ਦਰਜਾ ਦੇ ਦੇਣਾ ਨਾ, ਬਹੁਤ ਗਲਤ ਗੱਲ ਹੋ ਜਾਂਦੀ ਹੈ ਬਹੁਤ ਵੱਡੇ ਪੱਧਰ ਤੇ ਹਨਾ, ਕਿਉਂਕਿ ਬਹੁਤ ਲੋਕਾਂ ਨੇ ਕਮੈਂਟਾਂ ਦੇ ਵਿੱਚ ਵੀ ਇਹ ਗੱਲ ਕਹੀ ਆ ਵੀ ਸਿੱਖੀ ਨੂੰ ਸ਼ਰਮਸ਼ਾਰ ਕੀਤਾ ਭੈਣ ਨੇ ਹਨਾ, ਕਿਉਂਕਿ ਜੇ ਹਿਸਾਬ ਨਾਲ ਹਾਲਾਤ ਸੀਗੇ ਭੈਣੇ ਬਈ, ਤੁਸੀਂ ਇੱਕ ਗੁਰਸਿੱਖ ਬੰਦੇ ਨੂੰ ਹਨਾ, ਜਿਹਦਾ ਮੰਨ ਕੇ ਚਲੋ ਫੁੱਲ ਪੂਰੇ ਬਾਣੇ ਦੇ ਵਿੱਚ ਅੰਮ੍ਰਿਤ ਛਕਿਆ ਹੋਇਆ, ਉਹਨਾਂ ਨੂੰ ਤੁਸੀਂ ਕਹਿਤਾ ਵੀ ਸਾਨੂੰ ਨਸ਼ੇੜੀ ਸੀਗੇ, ਉਹ ਕੁੱਟਦੇ ਮਾਰਦੇ ਸੀਗੇ। ਇਹ ਤੁਸੀਂ ਕਿਹੜੇ ਦਬਾਅ 'ਚ? ਹੁਣ ਤੁਸੀਂ ਤਾਂ ਉਹਨਾਂ ਦੀ ਇੰਟਰਵਿਊ ਵੀ ਆਈ ਸੀ, ਉਹ ਕਹਿੰਦੇ ਵੀ ਸਾਡੀ ਕੁੜੀ ਦਾ ਛੋਟੀ ਸੀ ਉਦੋਂ।
ਵੀਰ ਜੀ ਮੈਂ ਇਹ ਦੱਸ ਦਿੰਦੀ ਹਾਂ ਕਿ ਮੇਰੇ ਘਰੇ ਨਾ ਮਤਲਬ ਮੈਂ ਨਾ ਜਿੱਦਾਂ ਆਪਣੇ ਘਰੇ ਸਫਾਈ ਵਗੈਰਾ ਚਲੋ ਕੁੜੀਆਂ ਕਰਦੀਆਂ ਨੇ, ਮੈਂ ਨਾ ਇੱਦਾਂ ਹੀ ਆਪਣੀ ਫਾਈਲ ਦੀ ਸਫਾਈਆਂ ਕਰਦੀ ਤੇ ਨਾ ਪੇਪਰ ਸੀ ਸਾਡੇ ਮੰਮੀ ਪਾਪਾ ਦੀ ਲੜਾਈ ਦੇ, ਉਹ ਮੈਂ ਸਾਰੇ ਪੜ੍ਹੇ, ਤਿੰਨ ਚਾਰ ਪੇਪਰ ਸੀ, ਮੈਂ ਸਾਰੇ ਪੇਪਰ ਪੜ੍ਹੇ।
ਹੂੰ ਹੂੰ
ਮੈਨੂੰ ਲੱਗਿਆ ਆਪਣੀਆਂ ਜਦੋਂ ਦੀ ਆ ਭਰਾਵਾਂ ਨੇ ਵੀਡੀਓ ਬਣੀ, ਇਹ ਵੀਡੀਓ ਤੋਂ ਪਹਿਲਾਂ ਜਨਵਰੀ ਫਰਵਰੀ ਦੀ ਗੱਲ ਆ, ਮੈਂ ਸੋਚਿਆ ਕਿ ਚਲੋ ਵਾਧੂ ਘਾਟੂ ਕਾਗਜ਼ ਮੈਂ ਕੱਢ ਦਿੰਦੀ ਹਾਂ।
ਹੂੰ ਹੂੰ
ਜਦੋਂ ਮੈਂ ਇਹ ਤਿੰਨ ਚਾਰ ਕਾਗਜ਼ ਸੀ ਇਹ ਮੈਂ ਪੜ੍ਹੇ, ਫਿਰ ਮੈਨੂੰ ਇੱਦਾਂ ਲੱਗਾ ਕਿ ਪਾਪਾ ਸਾਡੇ ਨਾਲ ਤਾਂ ਨਹੀਂ ਰਹਿੰਦੇ ਕਿ ਸਾਨੂੰ ਕੁੱਟਮਾਰ ਕਰਦੇ ਹੋਣਗੇ, ਮਤਲਬ ਕਿ ਨਸ਼ਾ ਕਰਦੇ ਹੋਣਗੇ, ਮੈਨੂੰ ਇਹ ਚੀਜ਼ ਲੱਗੀ। ਮੇਰੇ ਕੋਲ ਕਾਗਜ਼ ਵੀ ਹੈਗੇ ਨੇ, ਪਰ ਹੁਣ ਮੇਰੇ ਪਾਪਾ ਹਨਾ, ਮੈਂ ਮੈਂ ਖੁਦ ਬਹੁਤ ਟਾਈਮ ਬਾਅਦ ਦੇਖਿਆ ਕਿ ਮੇਰੇ ਪਾਪਾ ਗੁਰਸਿੱਖ ਨੇ ਬਹੁਤ ਟਾਈਮ ਬਾਅਦ, ਤੇ ਮੇਰੇ ਤੋਂ ਗਲਤੀ ਹੋਈ ਆ, ਮੈਂ ਇਹ ਸੌਰੀ ਮੰਗਦੀ ਹਾਂ।
ਨਹੀਂ, ਤੁਸੀਂ ਇਹ ਗੱਲ ਹੁਣ ਮੰਨਦੇ ਹੋ ਵੀ ਜਿਹੜਾ ਮੈਂ ਇਲਜ਼ਾਮ ਲਾਇਆ ਸੀ ਉਹ ਝੂਠਾ ਸੀਗਾ? ਕਿਉਂਕਿ
ਹਾਂਜੀ ਵੀਰੇ, ਉਹ ਝੂਠਾ ਸੀ ਕਿਉਂਕਿ ਵੀਰੇ ਮੈਂ ਤਾਂ ਬਸ ਇੱਕ ਪੇਪਰ ਤੋਂ ਪੜ੍ਹ ਕੇ ਬੋਲਿਆ ਨਾ, ਕਿਉਂਕਿ ਮੇਰੇ ਤੋਂ ਤਾਂ ਕੋਈ ਸਬੂਤ ਨਹੀਂ ਸੀ, ਜਿਹੜੀਆਂ ਦਰਖਾਸਤਾਂ ਜਾਂ ਕੁਝ ਐਪਲੀਕੇਸ਼ਨਾਂ ਮੇਰੇ ਸਕੂਲ ਦੀਆਂ ਸੀ ਵੀਰੇ, ਮੈਂ ਤਾਂ ਉਹ ਪੜ੍ਹ ਕੇ ਬੋਲਤਾ।
ਹੂੰ ਚਲੋ ਜਦੋਂ ਜਿਹੜੀ ਗਲਤੀ ਹੋ ਗਈ ਹੋ ਗਈ ਹਨਾ, ਚਲੋ ਕੋਈ ਚੱਕਰ ਨਹੀਂਗਾ। ਤੇ ਇਹ ਗੱਲ ਮੰਨ ਕੇ ਚਲੋ ਜਿਹੜੀ ਸੀਗੀ ਉਹ ਇਹਨੇ ਭੈਣ ਨੇ ਮਾਫੀ ਮੰਗ ਲਈ ਆ। ਤੇ ਬਾਕੀ ਇੱਕ ਗੱਲ ਤੁਹਾਨੂੰ ਹੋਰ ਦੱਸ ਦਿੰਦੇ ਆ ਬਈ, ਅਸੀਂ ਇਸ ਭੈਣ ਦੀ ਵੀਡੀਓ ਜਦੋਂ ਪਹਿਲੀ ਵੀਡੀਓ ਕੀਤੀ, ਪਹਿਲੀ ਮੇਰੇ ਖਿਆਲ ਨਾਲ ਅਸੀਂ ਭੈਣ ਇੱਥੇ ਆ ਕੇ ਕੀਤੀ ਨਾ ਤੁਹਾਡੀ, ਤੇ ਅਸੀਂ ਵੀਡੀਓ ਜਦੋਂ ਕੀਤੀ ਤੇ ਉਦੋਂ ਲੋਕਾਂ ਨੇ ਬਹੁਤ ਮੰਨ ਕੇ ਚੱਲੋ ਬਈ ਭੈਣ ਦੀ ਸਪੋਰਟ ਵੀ ਕੀਤੀ ਆ।
ਹਾਂਜੀ, ਤੁਸੀਂ ਕੀਤੀ ਸੀ।
ਪਰ ਜਦੋਂ ਮਾੜੀ ਜੀ ਗੱਲ ਕਰਕੇ ਅਸੀਂ ਆਉਣ ਸਾਰ ਜਦੋਂ ਅਸੀਂ ਪਹਿਲੀ ਵੀਡੀਓ ਕੀਤੀ ਸੀ, ਉਦੋਂ ਜੀ ਇਹ ਭੈਣ ਨੂੰ ਕਿਹਾ ਸੀ, ਭੈਣ ਤੁਹਾਨੂੰ ਕਿਹਾ ਸੀ ਨਾ ਵੀ ਕਿਸੇ ਰਿਸ਼ਤੇਦਾਰ ਬਾਰੇ ਤੁਸੀਂ ਕੁਛ ਨਹੀਂ ਬੋਲਣਾ, ਕਿਉਂਕਿ ਅੱਜ ਤਾਂ ਤੁਹਾਨੂੰ ਇੱਕ ਇਕੱਲੀ ਚਾਹ ਤੱਕ ਸੀਮਿਤ ਕੀਤਾ ਸੀ ਵੀ ਚਾਹ ਦੀ ਵੀਡੀਓ ਕਰਨੀ ਸੀ, ਚਾਹ ਵੇਚਦੇ ਹੋ, ਵੀਡੀਓ ਪਾਤੀ ਵੀ ਤੁਹਾਡੀ, ਚਲੋ ਭੈਣ ਮੰਨ ਕੇ ਚਲੋ ਕਰਦੀ ਹੈ ਨਾ, ਤੁਸੀਂ ਉਹਦੇ ਵਿੱਚ ਇੰਨੀਆਂ ਕੋਈ ਗਲਤ ਗੱਲਾਂ ਕਹਿਤੀਆਂ ਜਿਹਦੇ ਕਾਰਨ ਹਨਾ ਲੋਕਾਂ ਨੇ ਵੀ ਮੰਨ ਕੇ ਚੱਲੋ ਉਹ ਗੱਲ ਦੀ ਤਹਿ ਤੱਕ ਗਏ ਤੇ ਉਹਨਾਂ ਤੁਹਾਡੇ ਪਿਤਾ ਜੀ ਮੂਹਰੇ ਆ ਗਏ ਤੇ ਤੁਹਾਡੇ ਮ- ਉਹਨਾਂ ਦੇ ਨਾਲ ਜਿਹੜੇ ਗੁਆਂਢੀ ਸੀ ਉਹ ਵੀ ਸਪੋਰਟ ਕਰਨ ਲੱਗ ਗਏ ਉਹਨਾਂ ਦੀ, ਹਨਾ?
ਹਾਂਜੀ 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 ਕਿਹਾ ਸੀ। ਹਾਂਜੀ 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 ਵੀਰੇ, ਉਹ ਤਾਂ ਵੀਰੇ ਵੇਖੋ, ਤੁਸੀਂ ਤੁਸੀਂ ਮੈਨੂੰ ਉਦੋਂ ਹੀ ਸਮਝਾਇਆ ਸੀ ਕਿ ਇਹ ਗੱਲਾਂ ਨਹੀਂ ਕਹਿਣੀਆਂ, ਪਰ ਚਲੋ ਇਹ ਵੀ ਗਲਤੀ ਮੇਰੀ ਹੈ, ਮੈਂ ਮੰਨਦੀ ਹਾਂ।
ਹੂੰ
ਤੇ ਬਾਕੀ ਜਿਹੜੀ ਮੈਂ ਆਪਣੇ ਫਾਦਰ ਦੀ ਗੱਲ ਕਰ ਰਹੀ ਹਾਂ, ਮੈਂ ਉਹਦੀ ਵੀ ਮਾਫੀ ਮੰਗਦੀ, ਮੈਂ ਕੱਲ੍ਹ ਵੀ ਮਾਫੀ ਮੰਗ ਚੁੱਕੀ ਹਾਂ ਤੇ ਅੱਜ ਵੀ ਮੰਗਦੀ ਹਾਂ। ਬਾਕੀ ਵੀਰ ਜੀ, ਮੈਨੂੰ ਸਿਰਫ ਮੇਰੀ ਚਾਹ ਦੇ ਵਿੱਚ ਸਪੋਰਟ ਕਰੋ, ਮੈਂ ਹੋਰ ਕੁਝ ਨਹੀਂ ਮੰਗਦੀ ਹੈਗੀ।
ਜੀ। ਚਲੋ ਕੋਈ ਗੱਲ ਨਹੀਂ, ਬਾਕੀ ਤੁਹਾਨੂੰ ਇੱਕ ਗੱਲ ਬਾਈ ਦੱਸ ਦਿੰਨੇ ਆ ਨਾ ਅਸੀਂ ਭੈਣੇ, ਚਲੋ ਤੁਹਾਨੂੰ ਕਹਿਣਾ ਤਾਂ ਨਹੀਂ ਚਾਹੀਦਾ, ਹੁਣ ਜਿਹੜੀਆਂ ਗੱਲਾਂ ਹੋ ਗਈਆਂ ਹੋ ਗਈਆਂ ਨਾ, ਪਰ ਅਸੀਂ ਤੁਹਾਡੀ ਵੀਡੀਓ ਪਾਈ, ਤੁਹਾਡੀ ਵੀਡੀਓ ਤੋਂ ਲੋਕਾਂ ਨੇ ਮੰਨ ਕੇ ਚਲੋ ਸਾਡੀਆਂ ਵੀਡੀਓ ਦੇਖ ਕੇ ਤੁਹਾਨੂੰ ਪੈਸੇ ਹੀ ਪਾਏ ਹੋਣਗੇ ਨਾ, ਕੋਈ ਸ਼ੱਕ ਦੀ ਗੱਲ ਨਹੀਂ ਹੈਗੀ ਇਹਦੇ ਵਿੱਚ।
ਹਾਂਜੀ ਬਾਈ।
ਉਸ ਤੋਂ ਬਾਅਦ ਹੁਣ ਬਈ ਲੋਕਾਂ ਨੇ ਜਿਹੜੀ ਵੀ ਅਸੀਂ ਮਰਜ਼ੀ ਵੀਡੀਓ ਪਾ ਜੇ, ਲੋਕਾਂ ਨੇ ਕਰਨਾ ਨਹੀਂ ਯਕੀਨ ਸਾਡੇ ਤੇ, ਉਹਨਾਂ ਨੇ ਕਹਿਣਾ ਵੀ ਕਦੇ ਉਸ ਕੁੜੀ ਵਾਂਗੂ ਇਹ ਵੀ ਝੂਠ ਨਾ ਬੋਲਦੇ ਹੋਣ ਹਨਾ, ਇਦਾਂ ਦਾ ਹੋ ਜਾਂਦਾ ਵਾ, ਤੁਹਾਨੂੰ ਪਤਾ ਹੀ ਆ ਹੁਣ ਜਿਸ ਹਿਸਾਬ ਨਾਲ ਸੋਸ਼ਲ ਮੀਡੀਆ।
ਹਾਂ ਬਾਈ ਵੇਖੋ, ਝੂਠ ਇਹਦੇ ਵਿੱਚ ਮੈਂ ਕੁਝ ਨਹੀਂ ਬੋਲਿਆ, ਸਿਰਫ ਇੱਕ ਨਸ਼ੇੜੀ ਦਾ ਨਾਮ ਲਿਆ, ਹੋਰ ਮੇਰਾ ਇਹਦੇ ਵਿੱਚ ਕੋਈ ਵੀ ਝੂਠ ਨਹੀਂ ਹੈਗਾ ਜੀ। ਤੁਸੀਂ ਮੇਰੀ ਰੇਹੜੀ ਤੇ ਆ ਕੇ ਪਤਾ ਕਰ ਸਕਦੇ ਹੋ, ਮੇਰੀ ਇਨਕੁਆਇਰੀ ਕਰ ਸਕਦੇ ਹੋ ਕਿ ਸਿਰਫ ਜਿਹੜਾ ਤੁਸੀਂ ਸਮਝ ਲਓ ਘਰ ਦੀ ਗੱਲ ਕਰ ਰਹੇ ਹੋ, ਘਰ ਦੀ ਵੀ ਰਜਿਸਟਰੀ ਮੈਂ ਆਪ- ਆਪਣੇ ਭਰਾਵਾਂ ਨੂੰ ਦੇ ਦੇਣੀ ਅੱਜ ਕਿ ਮਤਲਬ ਕਿ ਉਹ ਜਿਹੜਾ ਘਰ ਵਾ ਮਤਲਬ ਕਿ ਸਾਡੇ ਨਾਂ ਤੇ ਨਹੀਂ ਹੈਗਾ।
ਹੂੰ ਹੂੰ ਹੂੰ
ਮਤਲਬ ਕਈਆਂ ਭਰਾਵਾਂ ਨੂੰ ਇਹ ਲੱਗਦਾ ਕਿ ਘਰ ਵੀ ਹੈਗਾ ਇਹਨਾਂ ਕੋਲੋਂ ਜਾਂ ਕੋ- ਸਾਰਾ ਕੁਝ ਹੈਗਾ।
ਹੂੰ
ਮੈਂ ਰਜਿਸਟਰੀ ਵੀ ਤੁਹਾਨੂੰ ਹਨਾ ਭਾਈ ਦੇ ਦਿੰਦੀ ਹਾਂ, ਕਿਉਂਕਿ ਮੈਂ ਜੋ ਵੀ ਹੈ ਭਰਾਵਾਂ ਦਾ ਕਰਕੇ ਆ, ਬਾਕੀ ਗੱਲਾਂ ਬਾਅਦ ਦੀਆਂ, ਗਲਤੀ ਵੀ ਮੇਰੀ ਆ। ਮੈਂ ਨਿੱਕੀ ਜਿਹੀ ਗਲਤੀ ਦਾ ਕਰਕੇ ਆਪਣੇ ਪੈਰ ਤੇ ਕੁਹਾੜਾ ਮੈਂ ਆਪ ਮਾਰਿਆ ਵਾ।
ਹੂੰ ਚਲੋ ਮਿੱਤਰੋ, ਜਿਹੜਾ ਕੁਝ ਹੋ ਗਿਆ ਹੋ ਗਿਆ ਨਾ, ਬਾਕੀ ਸ਼ੇਅਰ ਕਰ ਦਿਓ ਦੱਬ ਕੇ ਜਿਉਂਦੇ ਵਾਸਤੇ।